Jatt ਕੌਮ ਹੈ ਸ਼ੇਰ ਬਹਾਦਰਾਂ ਦੀ, Jatt ਕੌਮ ਹੈ ਸ਼ੇਰ ਬਹਾਦਰਾਂ ਦੀ, ਮੱਖੀ ਨੱਕ ਦੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
ਸਭ ਤੋਂ ਪਹਿਲਾਂ AnmolLipi ਅਤੇ DRChatrikWeb ਦੇ Font ਵਿੱਚ ਫਰਕ ਸਮਝ ਲਈਏ। ਸਭ ਤੋਂ ਵੱਡਾ ਫਰਕ ਇਹ ਹੈ ਕਿ AnmolLipi ਦੇ ਵਿੱਚ ਇਹ ਪੈਰ ਬਿੰਦੀ ਵਾਲੇ ਅੱਖਰ ਬਣੇ ਬਣਾਏ ਹਨ। ਇਸ ਦੇ ਉਲਟ DRChatrikWeb Font ਅਤੀ ਆਧੁਨਿਕ Font ਹੈ। ਇਸ ਦੀ ਪੈਰ ਬਿੰਦੀ ਅਤੀ ਆਧੁਨਿਕ ਹੈ, ਜੋ ਕਿ ਪੈਰ ਬਿੰਦੀ ਅੱਖਰਾਂ ਵਾਲੇ ਵਿੱਚ ਆਪਣੇ ਆਪ ਫਿੱਟ ਹੋ ਜਾਂਦੀ ਹੈ। ਸੋ ਦੋਵੇਂ ਫੌਂਟਾਂ ਵਿੱਚ ਇਹ ਇੱਕ ਵੱਡਾ ਫਰਕ ਹੈ। ਇਸ ਅਤੀ ਆਧੁਨਿਕ ਪੈਰ ਬਿੰਦੀ ਕਰਕੇ DRChatrikWeb Font ਵਿੱਚ ਬਹੁਤ ਸਾਰੇ ਬਟਨਾਂ ਦੀ ਬਚਤ ਹੋ ਗਈ ਹੈ। ਇਸੇ ਕਰਕੇ ਟਿੱਪੀ ਵੀ ਇਸ ਵਿੱਚ ਦੋ ਤਰ੍ਹਾਂ ਦੀ ਹੈ, ਇੱਕ ਆਮ ਟਿੱਪੀ ਅਤੇ ਇੱਕ ਡੰਡੀ ਵਾਲੀ ਟਿੱਪੀ। ਸੋ ਇਹਨਾਂ ਦੋਵੇਂ ਫੌਂਟਾਂ ਵਿੱਚ ਇਹ ਪੈਰ ਬਿੰਦੀ ਵਾਲੇ ਅੱਖਰਾਂ ਦਾ ਇੱਕ ਵੱਡਾ ਫਰਕ ਹੈ। ਜੋ ਨਵੇਂ Panjabi ਆਕਰਸ਼ਕ Font ਹਨ, ਉਹਨਾਂ ਵਿੱਚ ਵੀ AnmolLipi ਦੀ ਤਰ੍ਹਾਂ ਪੈਰ ਬਿੰਦੀ ਵਾਲੇ ਅੱਖਰ ਬਣੇ ਬਣਾਏ ਹੀ ਹਨ, ਨਾ ਕਿ DRChatrikWeb Font ਦੀ ਤਰ੍ਹਾਂ ਇਸ ਅਤੀ ਆਧੁਨਿਕ ਪੈਰ ਬਿੰਦੀ ਦੀ ਵਰਤੋਂ ਲਈ ਗਈ ਹੈ। ਸੋ ਇਸੇ ਕਰਕੇ ਇਹ ਪਹਿਲਾ ਕਾਰਨ ਸੀ ਕਿ ਇਹ AnmolLipi Keyboard ਲੇਆਊਟ ਤੇ ਆਧਾਰਿਤ ਨਵੇਂ ਆਕਰਸ਼ਕ ਫੌਂਟਾਂ ਦੇ ਬਟਨਾਂ ਦੀ ਸੈਟਿੰਗ AnmolLipi ਦੇ ਆਧਾਰ ਤੇ ਕੀਤੀ ਗਈ ਹੈ। ਦੂਸਰਾ ਜੋ ਕਾਰਨ ਹੈ, ਜੇਕਰ ਤੁਸੀਂ ਇੰਟਰਨੈਟ ਤੇ ਇਸ ਪਤੇ ਤੇ ਜਾਓਗੇ, ਇੱਥੇ ਇਹ Font ਕਨਵਰਟ ਦੀ ਮੁਫਤ ਸੁਵਿਧਾ ਗੂਚਾ ਪ੍ਰੋਗਰਾਮ ਮੁਫਤ ਉਪਲਬਧ ਹੈ। ਸੋ ਕਹਿਣ ਤੋਂ ਭਾਵ ਹੈ, ਜੇਕਰ ਤੁਹਾਡੀਆਂ ਲਿਖਤਾਂ DRChatrikWeb Font ਵਿੱਚ ਹਨ ਤਾਂ ਤੁਸੀਂ ਉਸ ਨੂੰ AnmolLipi ਜਾਂ Unicode ਵਿੱਚ ਕਨਵਰਟ ਕਰ ਸਕਦੇ ਹੋ। ਸਤਲੁਜ ਤੋਂ ਵੀ AnmolLipi ਕਨਵਰਟ ਕਰਨ ਦੀ ਸੁਵਿਧਾ ਹੈ। ਗੈਰ ਯੂਨੀ ਫੌਂਟਾਂ ਨੂੰ ਇੱਕ ਦੂਸਰੇ ਵਿੱਚ ਬਦਲਣ ਅਤੇ AnmolLipi ਨੂੰ Unicode ਵਿੱਚ ਬਦਲਣ ਦੀ ਇਸ ਮੁਫਤ ਸੁਵਿਧਾ ਕਰਕੇ ਨਵੇਂ ਆਕਰਸ਼ਕ ਫੌਂਟਾਂ ਦੇ ਬਟਨਾਂ ਨੂੰ AnmolLipi ਦੇ Keyboard ਤੇ ਆਧਾਰਿਤ ਸੈੱਟ ਕੀਤਾ ਗਿਆ ਹੈ। ਇਹ ਇਸ ਦਾ ਦੂਸਰਾ ਕਾਰਨ ਜਾਂ ਫਾਇਦਾ ਕਹਿ ਸਕਦੇ ਹੋ। ਤੀਸਰਾ ਕਾਰਨ ਜਾਂ ਫਾਇਦਾ ਇਹ ਹੈ ਕਿ AnmolLipi Keyboard ਲੇਆਊਟ ਤੇ ਆਧਾਰਿਤ Unicode Keyboard ਲੇਆਊਟ ਵੀ ਮੁਫਤ ਉਪਲਬਧ ਹੈ। ਇਸ ਲਈ ਤੁਸੀਂ ਇਸ ਪਤੇ ਤੇ ਜਾਓ। ਉਸ ਤੋਂ ਬਾਅਦ ਥੱਲੇ ਇਹ Keyboard ਲੇਆਊਟ ਇੱਥੋਂ ਡਾਊਨਲੋਡ ਕਰ ਸਕਦੇ ਹੋ। ਸੋ ਇਹ ਤੀਸਰਾ ਕਾਰਨ ਜਾਂ ਫਾਇਦਾ ਵੀ ਕਹਿ ਸਕਦੇ ਹੋ। ਸੋ ਮੁੱਕਦੀ ਗੱਲ ਇਹ ਹੈ, ਜੇਕਰ ਤੁਸੀਂ AnmolLipi ਵਿੱਚ ਟਾਈਪ ਕਰਨਾ ਸਿੱਖ ਲੈਂਦੇ ਹੋ ਤਾਂ ਇਸ ਦੇ ਫਾਇਦੇ ਹੀ ਫਾਇਦੇ ਹਨ, ਭਾਵੇਂ ਉਹ ਇਸ ਮੁਫਤ Font ਕਨਵਰਟਰ ਦੀ ਸੁਵਿਧਾ ਦੀ ਗੱਲ ਹੋਵੇ ਜਿਸ ਨਾਲ ਤੁਸੀਂ ਗੈਰ Unicode Font ਆਪਸ 'ਚ ਬਦਲ ਸਕਦੇ ਹੋ, ਜਾਂ Unicode ਵਿੱਚ ਸਿੱਧਾ ਲਿਖਣ ਦੀ ਗੱਲ, ਜਾਂ ਆਕਰਸ਼ਕ ਫੌਂਟਾਂ ਵਿੱਚ ਬਦਲਣ ਦੀ ਗੱਲ। ਆਓ ਹੁਣ AnmolLipi ਅਤੇ ਆਕਰਸ਼ਕ ਫੌਂਟਾਂ ਬਾਰੇ ਹੋਰ ਜਾਣਕਾਰੀ ਲਈਏ। AnmolLipi ਵਿੱਚ ਨੂੰ ਬਣਿਆ ਬਣਾਇਆ ਹੈ, ਪਰ ਨੂੰ ਦੀ AnmolLipi Keyboard ਲੇਆਊਟ ਵਿੱਚ ਸਿੱਧੇ ਤੌਰ ਤੇ ਸੈਟਿੰਗ ਨਹੀਂ ਕੀਤੀ ਗਈ। ਇਹ ਬਣਿਆ ਬਣਾਇਆ ਨੂੰ ਸਿੰਬਲ ਵਿੱਚ ਭਰਿਆ ਹੋਇਆ ਹੈ, ਇਸ ਲਈ ਤੁਹਾਨੂੰ ਅੰਗਰੇਜ਼ੀ ਵਿੱਚ ਇਨਸਰਟ ਹੈ, ਸਿੰਬਲ ਤੇ ਜਾਣਾ ਪਵੇਗਾ। ਇਸ ਬਣੇ ਬਣਾਏ ਨੂੰ ਨੂੰ ਤੁਸੀਂ Keyboard ਦੇ ਬਟਨ ਤੇ ਤੀਸਰੀ ਸੁਵਿਧਾ ਵਜੋਂ ਸੈੱਟ ਕਰ ਸਕਦੇ ਹੋ। ਇਸ ਲਈ ਤੁਹਾਨੂੰ ਇਸ ਬਟਨ ਤੇ ਕਲਿੱਕ ਕਰਨਾ ਪਵੇਗਾ। ਅੰਗਰੇਜ਼ੀ ਵਿੱਚ ਸ਼ਾਰਟਕਟ ਕੀ ਹੈ, ਉਸ ਤੋਂ ਬਾਅਦ ਇਹ ਬਕਸਾ ਆਵੇਗਾ, ਉੱਥੇ ਤੁਸੀਂ ਸੈੱਟ ਕਰ ਸਕਦੇ ਹੋ ਕਿ ਤੁਸੀਂ ਨੂੰ ਨੂੰ ਕਿੱਥੇ ਸੈੱਟ ਕਰਨਾ ਚਾਹੁੰਦੇ ਹੋ, ਜਿਵੇਂ ਕਿ ਇੱਥੇ ਦਿਖਾਇਆ ਗਿਆ ਹੈ। ਤੁਸੀਂ ਨੂੰ ਨੂੰ ਐਨ ਬਟਨ ਦੀ ਤੀਸਰੀ ਸੁਵਿਧਾ ਵਜੋਂ ਵੀ ਸੈੱਟ ਕਰ ਸਕਦੇ ਹੋ। ਨੂੰ ਬਣਿਆ ਬਣਾਇਆ ਕਿਉਂ ਪਾਇਆ ਗਿਆ ਹੈ? ਕਿਉਂਕਿ ਨੂੰ ਨੂੰ ਜੇਕਰ ਤੁਸੀਂ ਤਿੰਨ ਬਟਨਾਂ ਰਾਹੀਂ ਭਾਵ ਟਿੱਪੀ, ਨੰਨਾ, ਦੁਲੈਂਕੜ ਨਾ ਪਾਉਂਗੇ ਤਾਂ ਇਹ ਨੂੰ ਇਸ ਤਰ੍ਹਾਂ ਦਿਸੇਗਾ। ਇੱਥੇ ਇਹ ਵੀ ਦੱਸ ਦਵਾਂ ਕਿ ਇਹ ਚਾਰ ਵਾਕਾਂ ਦਾ ਪੈਰਾ ਮੇਰੇ ਵੱਲੋਂ Font ਟੈਸਟ ਲਈ ਬਣਾਇਆ ਗਿਆ ਹੈ। ਇਸ ਵਿੱਚ Gurmukhi ਦੇ ਲਗਭਗ ਸਾਰੇ ਅੱਖਰ ਅਤੇ ਲਗਾ ਮਾਤਰਾਵਾਂ ਸ਼ਾਮਿਲ ਹਨ। ਹੋਰ ਜਾਣਕਾਰੀ ਲਈ ਦੱਸ ਦਈਏ ਕਿ AnmolLipi ਵਿੱਚ ਏਕਮਕਾਰ ਦੋ ਬਟਨਾਂ ਤੇ ਹੈ ਅਤੇ ਨਵੇਂ ਆਕਰਸ਼ਕ ਫੌਂਟਾਂ ਵਿੱਚ ਭਾਵ Jatt Font ਫੈਮਿਲੀ ਫੌਂਟਾਂ ਵਿੱਚ ਏਕਮਕਾਰ ਇੱਕੋ ਬਟਨ ਤੇ ਹੈ। Panjabi ਪੈਡ ਵਿੱਚ ਬਣਿਆ ਬਣਾਇਆ ਏਕਮਕਾਰ ਨਹੀਂ ਸੀ, ਉਸ ਵਿੱਚ ਸਿਰਫ ਇਹ ਲੰਬੀ ਲਾਈਨ ਵਾਲਾ ਊੜਾ ਸੀ, ਪਰ ਇਸ ਦੇ ਅੱਗੇ ਇੱਕ ਲਾ ਕੇ ਏਕਮਕਾਰ ਬਣਾ ਦਿੱਤਾ ਗਿਆ। ਹੁਣ ਜੇਕਰ ਤੁਸੀਂ AnmolLipi ਨੂੰ ਆਕਰਸ਼ਕ ਫੌਂਟਾਂ ਵਿੱਚ ਬਦਲੋਗੇ ਤਾਂ ਸਾਰੇ ਬਟਨ ਆਪੋ ਆਪਣੀ ਥਾਂ ਤੇ ਰਹਿਣਗੇ। ਧਿਆਨ ਦੇਣ ਯੋਗ ਹੈ ਕਿ AnmolLipi ਵਿੱਚ ਇੱਥੇ ਦੋ ਬਟਨ ਸਨ, ਏਕਮਕਾਰ ਦੋ ਬਟਨਾਂ ਰਾਹੀਂ ਵੀ ਆਇਆ ਸੀ ਅਤੇ AnmolLipi ਵਿੱਚ ਟਿੱਪੀ ਬਿੰਦੀ ਨਹੀਂ ਹੈ, ਜੋ ਕਿ ਧਨੀ ਰਾਮ ਚਾਤਰਿਕ ਵਿੱਚ ਵੀ ਸੀ। ਸਿਰਫ Jatt Punjabi ਪੈਡ 060 ਵਿੱਚ ਔਂਕੜ ਗੱਭੇ ਰੱਖੀ ਗਈ ਹੈ। ਜੇਕਰ ਫਿਰ ਵੀ ਤੁਹਾਨੂੰ ਔਂਕੜ ਜਾਂ ਦੁਲੈਂਕੜ ਜਿਵੇਂ ਊੜੇ ਲਈ ਲੋੜ ਹੋਵੇ ਤਾਂ ਤੁਸੀਂ ਸਿੰਬਲ ਦੇ ਵਿੱਚ ਜਾ ਕੇ ਇੱਥੋਂ ਪਾ ਸਕਦੇ ਹੋ। ਜੇਕਰ ਆਕਰਸ਼ਕ ਫੌਂਟਾਂ ਵਿੱਚ ਸੁਧਾਰ ਦੀ ਗੱਲ ਕਰੀਏ ਤਾਂ ਕਈ ਫੌਂਟਾਂ ਵਿੱਚ ਹਾਹੇ ਵਿੱਚ ਸੁਧਾਰ ਲਿਆਉਣਾ ਪਿਆ, ਜਿਵੇਂ Unicode Raavi Font ਵਿੱਚ ਹਾਹੇ ਤੇ ਰਾਰੇ ਵਿੱਚ ਫਰਕ ਬਹੁਤ ਘੱਟ ਦਿਸਦਾ ਹੈ। ਉਸੇ ਤਰ੍ਹਾਂ ਕਈ ਆਕਰਸ਼ਕ ਫੌਂਟਾਂ ਵਿੱਚ ਵੀ ਹਾਹਾ ਰਾਰੇ ਦਾ ਭੁਲੇਖਾ ਪਾਉਂਦਾ ਸੀ, ਇਸ ਕਰਕੇ ਹਾਹੇ ਦੀ ਇਹ ਡੰਡੀ ਛੋਟੀ ਕਰਨੀ ਪਈ ਤਾਂ ਕਿ ਹਾਹੇ ਤੇ ਰਾਰੇ ਵਿੱਚ ਫਰਕ ਪਤਾ ਲੱਗੇ। ਇਸੇ ਤਰ੍ਹਾਂ ਨੰਨੇ ਤੇ ਠੱਠੇ ਵਿੱਚ ਸੀ, ਕਈ ਆਕਰਸ਼ਕ ਫੌਂਟਾਂ ਵਿੱਚ ਨੰਨਾ ਠੱਠੇ ਦਾ ਭੁਲੇਖਾ ਪਾਉਂਦਾ ਸੀ, ਇਸ ਕਰਕੇ ਨੰਨੇ ਨੂੰ ਥੱਲਿਓਂ ਹੋਰ ਖੋਲ੍ਹਣਾ ਪਿਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਇੱਕ ਚਰਚਿਤ Font ਹੈ ਜੋ ਕਿ ਮੀਡੀਆ ਵੱਲੋਂ ਬਹੁਤ ਵਰਤਿਆ ਜਾਂਦਾ ਹੈ, ਪਰ ਇਸ ਵਿੱਚ ਵੀ ਧੱਦਾ ਹਿੰਦੀ ਦਾ ਪੱਪਾ ਹੈ। ਸੋ ਇਸੇ ਤਰ੍ਹਾਂ ਆਕਰਸ਼ਕ ਫੌਂਟਾਂ ਵਿੱਚ ਸੀ ਕਿ ਬਹੁਤੇ Gurmukhi ਦੇ ਧੱਦਾ ਹਿੰਦੀ ਦੇ ਪੱਪੇ ਦੇ ਰੂਪ ਦੇ ਵਿੱਚ, ਜਿਵੇਂ ਇਹ ਵਾਲਾ ਤੇ ਇਸ ਤਰ੍ਹਾਂ। ਸੋ ਇਸ ਨੂੰ ਵਿੱਚ ਵੀ ਸੁਧਾਰ ਕਰਨਾ ਪਿਆ। ਇਸ ਦੀ ਡੰਡੀ ਨੂੰ ਥੋੜਾ ਜਿਹਾ ਟੇਢਾ ਕਰਕੇ ਇਸ ਨੂੰ ਧੱਦਾ ਬਣਾ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਬਹੁਤ ਸਾਰੇ ਸੁਧਾਰ ਕਰਨੇ ਪਏ, ਜਿਵੇਂ ਕਿ ਦੋ ਡੰਡੀਆਂ ਨਹੀਂ ਸੀ, ਸੋ ਇੱਕ ਡੰਡੀ ਨੂੰ ਕਾਪੀ ਕਰਕੇ ਦੋ ਡੰਡੀਆਂ ਬਣਾ ਦਿੱਤੀਆਂ ਗਈਆਂ ਅਤੇ ਕਈ ਅੱਖਰ ਨਵੇਂ ਬਣਾਉਣੇ ਪਏ ਅਤੇ ਕੁਝ ਲਗਾ ਮਾਤਰਾ ਵਿੱਚ ਸੁਧਾਰ ਕਰਨਾ ਪਿਆ, ਭਾਵ ਅੱਗੇ ਪਿੱਛੇ ਕਰਨਾ ਪਿਆ।
ਸਾਡੀ ਗੱਲ ਸ਼ੇਰਾਂ ਬਗਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।